ਅਸੀਂ ਫਾਰਮ ਹਾਊਸ 'ਚ ਰਹਿੰਦੇ ਹਾਂ, ਆਪਣੇ ਅੰਦਰ ਅਮ, ਵੀ ਆਪਣੇ ਦਰਵਾਜ਼ੇ ਬੰਦ ਸੀ ਸਾਡੇ ਤੇ ਅੰਦਰ ਸੁੱਤਿਆਂ ਨੂੰ ਆਵਾਜ਼ ਆਈ ਆ ਤੇ ਘਰ ਦੇ ਕਹਿਣ ਵੀ ਕਿੰਨਾ ਖੜਾਕ ਹੋਇਆ ਕਿ ਇਹਨੇ- ਕੋਈ ਕਹਿੰਦਾ ਵੀ ਅਸਤਬਾਰੀ ਚੱਲੀ ਆ ਤੇ ਪਰ ਆਂਦੇ ਵੀ ਅਸਤਬਾਰੀ ਦੀ ਆਵਾਜ਼ ਨਹੀਂ, ਇਹ ਕੋਈ ਟਾਇਰ ਪਾਟਾ ਟਰੱਕ ਦਾ।
ਜ਼ੋਰਦਾਰ ਆਵਾਜ਼ ਸੀ?
ਬਹੁਤ ਧੜਾਮ ਕਰਦੀ ਆਵਾਜ਼ ਆਈ ਹੈ ਬਸ।
ਥਾਣਾ ਕਲਾਨੌਰ ਦੇ ਅਧੀਨ ਪੈਂਦੀ ਬਖਸ਼ੀਵਾਲ ਪੁਲਿਸ ਚੌਂਕੀ ਦੇ ਬਾਹਰ ਜਿਹੜਾ ਧਮਾਕਾ ਆਇਆ, ਉਸ ਦੇ ਸਬੰਧ ਵਿੱਚ ਇੱਕ ਸ਼ਖਸ ਜਿਹੜੇ ਨੇ ਉਹ ਇੱਥੇ ਨੇੜੇ ਰਹਿੰਦੇ ਸਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨਾ ਫੰਮਣ ਸਿੰਘ ਨੰਬਰਦਾਰ, ਪਿੰਡ ਖਹਿਰਾ ਕੋਟਲੀ।
ਕੀ ਹੋਇਆ ਸੀ ਜੀ? ਕੀ ਤੁ- ਤੁਸੀਂ ਸੁਣਿਆ?
ਸਾਡਾ ਨਹੀਂ ਹੋਏ ਤਾਂ ਸਾਨੂੰ ਕੋਈ ਪਤਾ ਨਹੀਂ। ਅਸੀਂ ਫਾਰਮ ਹਾਊਸ 'ਚ ਰਹਿੰਦੇ ਹਾਂ, ਆਪਣੇ ਅੰਦਰ ਅਮ, ਵੀ ਆਪਣੇ ਦਰਵਾਜ਼ੇ ਬੰਦ ਸੀ ਸਾਡੇ ਤੇ ਅੰਦਰ ਸੁੱਤਿਆਂ ਨੂੰ ਆਵਾਜ਼ ਆਈ ਆ ਤੇ ਘਰ ਦੇ ਕਹਿਣ ਵੀ ਕਿੰਨਾ ਖੜਾਕ ਹੋਇਆ ਕਿ ਇਹਨੇ- ਕੋਈ ਕਹਿੰਦਾ ਵੀ ਅਸਤਬਾਰੀ ਚੱਲੀ ਆ ਤੇ ਪਰ ਆਂਦੇ ਵੀ ਅਸਤਬਾਰੀ ਦੀ ਆਵਾਜ਼ ਨਹੀਂ, ਇਹ ਕੋਈ ਟਾਇਰ ਪਾਟਾ ਟਰੱਕ ਦਾ। ਤੇ ਇਹ ਗੱਲ ਸੁਣ ਕੇ ਮੁੜ ਕੇ ਸੌਂ ਗਏ ਅਸੀਂ, ਸਾਨੂੰ ਬਾਰੇ ਨਹੀਂ ਪਤਾ ਕੋਈ।
ਜ਼ੋਰਦਾਰ ਆਵਾਜ਼ ਸੀ?
ਬਹੁਤ ਧੜਾਮ ਕਰਦੀ ਆਵਾਜ਼ ਆਈ ਹੈ ਬਸ। ਹਾਂ, ਬੜੀ ਜ਼ੋ- ਜ਼ੋਰਦਾਰ ਖੜਾਕ।
ਕਿੰਨੀ ਕੁ ਦੂਰ ਆ ਤੁਹਾਡਾ ਘਰ?
ਸਾਡਾ ਇੱਥੋਂ ਹੋਣਾ ਕੋਈ ਪੰਜ ਸੌ ਮੀਟਰ ਹੋਊਗਾ। ਹਾਂ।
ਇੰਨੀ ਦੂਰ ਤੱਕ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ।
ਹਾਂਜੀ ਹਾਂਜੀ, ਅ ਬੰਦ ਕਮਰਿਆਂ 'ਚ ਸੁਣੀ ਆਵਾਜ਼। ਜਿਹੜਾ ਜਿਹੜਾ ਆ ਸ਼ਾਮਾਂ ਜਿਹਾ ਦਾ ਹੈਗਾ ਤੇ ਕੰਮ ਨਹੀਂ ਸਾਡਾ ਕੋਈ ਤੇ ਫਿਰ ਅਸੀਂ ਆਪਣੇ ਬਿਸਤਰਿਆਂ ਤੇ ਲੰਮੇ ਪੈ ਗਏ ਸੀਗੇ।
ਰਾਤ ਦਾ ਰਾਤ ਦਾ ਸਮਾਂ ਸੀ?
ਜੇ ਤੇ ਹੁੰਦਾ ਕੰਮ ਬਾਹਰ ਬਾਹਰ ਫਿਰਦੇ ਫਿਰ ਹੋਸਦਾ ਬਾਹਰ ਬਾਹਰ ਦਾ ਜਿਹੜਾ ਹੋਊ, ਉਹਨੂੰ ਆਵਾਜ਼ ਜ਼ਿਆਦਾ ਸੁਣੀ ਹੋਊਗੀ। ਸਾਨੂੰ ਬੰਦ ਕਮਰੇ 'ਚ ਇੰਨੀ ਆਵਾਜ਼ ਸੁਣੀ ਆ।
ਫਿਰ ਅੱਜ ਅੱਜ ਕੀ ਪਤਾ ਲੱਗਾ ਫਿਰ?
ਅੱਜ ਇੱਥੇ ਬੈਂਕ 'ਚੋਂ ਪੈਸੇ ਲੈਣਾ ਤੇ ਪਤਾ ਲੱਗਾ ਵੀ ਇੱਥੇ ਚੌਂਕੀ ਚੱਲਿਆ ਵਾ ਕੋ ਵੀ ਇੱਥੇ ਮਿਲਟਰੀ ਮੁਲਟਰੀ ਵੀ ਆਈ ਅੱਗੇ ਦੱਸਦੇ ਵੇਖਣ ਆਈ ਆ ਵੀ ਕੀ ਚੱਲਿਆ ਕੀ ਨਹੀਂ ਚੱਲਿਆ। ਹਾਂ।
ਠੀਕ। ਇਹ ਸਾਨੂੰ ਤੁਸੀਂ ਸੁਣਿਆ, ਇਹ ਪਿੰਡ ਨੇੜੇ ਰਹਿੰਦੇ ਨੇ ਲੰਬੜਦਾਰ, ਜਿਨ੍ਹਾਂ ਨੇ ਦੱਸਿਆ ਕਿ ਸਾਡਾ ਥੋੜੀ ਦੂਰ ਹੀ ਡੇਰੇ ਦੇ ਉੱਤੇ ਘਰ ਆ ਔਰ ਰਾਤ ਇਹਨਾਂ ਨੇ ਦੱਸਿਆ ਹੈ ਕਿ ਬੜੀ ਜ਼ੋਰ ਦੀ ਖੜਾਕ ਜਿਹੜਾ ਹੈ ਇਹਨਾਂ ਵੱਲੋਂ ਸੁਣਿਆ ਗਿਆ ਹੈ ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਅੱਜ ਸਵੇਰੇ ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਪੁਲਿਸ ਚੌਂਕੀ ਦੇ ਬਾਹਰ ਜਿਹੜੀ ਹੈ ਕੋਈ ਅਜਿਹਾ ਬਲਾਸਟ ਹੋਇਆ, ਜਿਸ ਦੇ ਵਿੱਚ ਬਾਅਦ 'ਚੋਂ ਜਿਹੜੀ ਹੈ ਉੱਥੇ ਪੁਲਿਸ ਵਗੈਰਾ ਵੀ ਜਿਹੜੀ ਹੈ ਮੌਕੇ ਦੇ ਉੱਤੇ ਪਹੁੰਚੀ ਹੈ, ਅਜਿਹਾ ਕਹਿਣਾ ਹੈ ਇਹਨਾਂ ਦਾ। ਔਰ ਜਿਹੜੀ ਹੈ ਇੱਥੇ ਚੌਂਕੀ ਦੇ ਬਾਹਰ ਜਿਹੜਾ ਬਲਾਸਟ ਹੋਇਆ ਸੀ, ਉਸ ਦੀ ਆਵਾਜ਼ ਜਿਹੜੀ ਹੈ ਉਹ ਕਹਿੰਦੇ ਸੀ ਕਿ ਰਾਤ ਨੂੰ ਅਸੀਂ ਇਸ ਜਿਹੜੀ ਹੈ ਜ਼ਰੂਰ ਸੁਣੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.